ਕਿਉਂਕਿ ਪੰਜਾਬ ਦੀਆਂ ਸਾਰੀਆਂ ਫਸਲਾਂ ਤੇ MSP ਖਰੀਦਣ ਦੀ ਗੱਲ ਹੋ ਗਈ। ਅਸੀਂ ਤਾਂ ਫਿਰ ਵੀ ਇਹ ਕਿਹਾ ਕਿ ਤੁਸੀਂ ਇਹ ਦੱਸੋ ਕਿ ਇਹਨਾਂ ਪੰਜਾਂ ਫਸਲਾਂ ਦੇ ਇਲਾਵਾ ਵੀ ਪੰਜਾਬ 'ਚ ਤੁਸੀਂ ਕਿਹੜੀ ਫਸਲ ਉਗਾਉਣਾ ਚਾਹੁੰਦੇ ਹੋ, ਕਿਹੜੀ ਫਸਲ ਚਾਹੁੰਦੇ ਹੋ ਕਿ ਉਹ MSP ਤੇ ਖਰੀਦੀ ਜਾਵੇ। ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਲਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਪੈਦਾ ਹੋਣ ਵਾਲੀ ਹਰ ਫਸਲ ਦਾ ਇੱਕ ਇੱਕ ਦਾਣਾ ਜਿਹੜਾ ਹੈਗਾ ਵਾ, ਕੇਂਦਰ ਸਰਕਾਰ MSP ਤੇ ਚੱਕੇਗੀ। ਜਿਸ ਤਰੀਕੇ ਦੇ ਨਾਲ MSP ਦਾ ਜਾਂ ਦੂਸਰਾ ਇਸ਼ੂ ਹੈਗਾ, ਹਰ ਚੀਜ਼ ਦਾ ਰਸਤਾ ਗੱਲਬਾਤ ਰਾਹੀਂ ਹੁੰਦਾ ਹੈਗਾ। ਔਰ ਜਦੋਂ ਇਹਨਾਂ ਨੇ ਇਹ ਐਜੀਟੇਸ਼ਨ ਸ਼ੁਰੂ ਕਰਨੀ ਸੀਗੀ, ਉਦੋਂ ਚੰਡੀਗੜ੍ਹ ਦੇ ਵਿੱਚ ਸਾਡੇ ਤਿੰਨ ਵਾਰੀ ਤਿੰਨ ਤਿੰਨ ਮੰਤਰੀ ਆ ਕੇ ਇਹਨਾਂ ਨਾਲ ਗੱਲਬਾਤ ਕਰਕੇ ਗਏ। ਉਹਨਾਂ ਨੇ, ਸਾਡੇ ਮੰਤਰੀਆਂ ਨੇ ਇਹ ਕਿਹਾ ਕਿ ਤੁਸੀਂ ਦੱਸੋ ਹੋਰ ਕਿਹੜੀਆਂ ਫਸਲਾਂ ਤੇ ਉੱਤੇ ਕਰਨੀ ਹੈ। ਉੱਥੇ ਪੰਜ ਫਸਲਾਂ ਦੀ ਗੱਲ ਹੋਈ, ਨਰਮਾ, ਮੱਕਾ ਤੇ ਤਿੰਨ ਦਾਲਾਂ। ਉਹਨਾਂ ਨੇ ਕਿਹਾ ਕਿ ਅਸੀਂ 5 ਸਾਲ ਲਈ ਉਹ ਵੀ ਲਿਖ ਕੇ ਤੁਹਾਨੂੰ ਦੇਣ ਨੂੰ ਤਿਆਰ ਹਾਂ, ਉਹਦੀ ਗਰੰਟੀ ਦੇਣ ਨੂੰ ਤਿਆਰ ਹਾਂ। ਇਸ ਕਰਕੇ ਇਹ ਡੈਡਲੌਕ ਪਿਆ ਹੋਇਆ ਕਿ ਵੀ ਮੈਂ ਨਾ ਮਾਨੂੰ। ਔਰ ਜਦੋਂ ਆਪਾਂ ਗੱਲ ਕਰੀਏ ਪੰਜਾਬ ਦੀ, ਹੁਣ ਅੱਜ ਚਾਹੇ ਸ਼ੰਭੂ ਬਾਰਡਰ ਹੋਵੇ, ਚਾਹੇ ਖਨੌਰੀ ਬਾਰਡਰ ਹੋਵੇ, ਉਹਦੇ ਬਲੌਕ ਹੋਣ ਨਾਲ ਨੁਕਸਾਨ ਕਿਹਨੂੰ ਹੋ ਰਿਹਾ? ਪੰਜਾਬੀਆਂ ਨੂੰ ਹੋ ਰਿਹਾ। ਕਿ ਤੁਸੀਂ ਦੱਸੋ ਪੰਜਾਬ ਦੀ ਕਿਹੜੀ ਫਸਲ MSP ਦੀ ਗਰੰਟੀ ਚਾਹੁੰਦੇ ਹੋ, ਅਸੀਂ ਪੰਜਾਬ ਦੀਆਂ ਹਰ ਇੱਕ ਦਾਣਾ ਚੱਕਣ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਤਿਆਰ ਹਾਂ।
D5 channel Punjabi ਦੇਖ ਰਹੇ ਹੋ, ਮੈਂ ਆ ਬਲਵਿੰਦਰ ਸਿੰਘ। ਜਗਜੀਤ ਸਿੰਘ ਡੱਲੇਵਾਲ ਆਪਣੀ ਮੰਗ ਦੇ ਉੱਤੇ ਅੜੇ ਹੋਏ ਨੇ ਤੇ ਮਰਨ ਵਰਤ ਦੇ ਉੱਤੇ ਖਨੌਰੀ ਬਾਰਡਰ ਤੇ ਬੈਠੇ ਹੋਏ ਨੇ ਤੇ ਲਗਾਤਾਰ ਸਿਹਤ ਉਹਨਾਂ ਦੀ ਗਿਰਦੀ ਜਾ ਰਹੀ ਹੈ ਤੇ ਕਈ ਲੀਡਰ ਚਿੰਤਾ ਵੀ ਕਰਦੇ ਨੇ, ਪਰ ਹੱਲ ਕੋਈ ਨਹੀਂ ਨਿਕਲਦਾ। ਹੁਣ ਭਾਜਪਾ ਦੇ ਆਗੂ ਨੇ ਅਨਿਲ ਸਰੀਨ ਵੱਲੋਂ ਉਹਨਾਂ ਦੀ ਸਿਹਤ ਨੂੰ ਲੈ ਕੇ ਚਿੰਤਾ ਜਤਾਈ ਗਈ ਹੈ। ਸਰੀਨ ਸਾਹਿਬ ਦਾ ਕਹਿਣਾ ਹੈ ਕਿ ਡੱਲੇਵਾਲ ਸਾਹਿਬ ਦੀ ਸਿਹਤ ਜ਼ਰੂਰੀ ਹੈ, ਕਿਉਂਕਿ ਉਹਨਾਂ ਦਾ ਬਚਣਾ ਜ਼ਰੂਰੀ ਹੈ। ਖਨੌਰੀ ਬਾਰਡਰ ਹੋ ਗਿਆ, ਸ਼ੰਭੂ ਬਾਰਡਰ ਹੋ ਗਿਆ, ਦੋਵੇਂ ਬਾਰਡਰ ਕਿਸਾਨਾਂ ਵੱਲੋਂ ਰੋਕੇ ਗਏ ਨੇ ਤੇ ਉਹਨਾਂ ਬਾਰਡਰਾਂ ਦੇ ਨਾਲ ਹੀ ਵਪਾਰ ਚੱਲਦਾ ਹੈ, ਪੰਜਾਬ ਦੇ ਨਾਲ ਵਪਾਰ ਚੱਲਦਾ, ਤਾਂ ਜੋ ਵਪਾਰੀ ਵਰਗ ਨੂੰ ਬੜਾ ਨੁਕਸਾਨ ਪੈ ਰਿਹਾ ਤੇ ਪੰਜਾਬ ਨੂੰ ਵੀ ਘਾਟਾ ਪੈ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜੇ ਮਸਲਾ ਹੱਲ ਹੋਵੇਗਾ ਤਾਂ ਗੱਲਬਾਤ ਦੇ ਰਾਹੀਂ ਹੱਲ ਹੋਵੇਗਾ।
ਸਾਡੀ ਕਿਸਾਨ ਜਥੇਬੰਦੀਆਂ ਦੇ ਲੋਕ ਉੱਥੇ ਬੈਠੇ ਹੋਏ ਨੇ। ਡੱਲੇਵਾਲ ਸਾਹਿਬ ਦੀ ਸਿਹਤ ਨੂੰ ਲੈ ਕੇ ਸਾਨੂੰ ਸਾਰਿਆਂ ਨੂੰ ਚਿੰਤਾ ਹੈ। ਅਸੀਂ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਲੰਬੀ ਉਮਰ ਔਰ ਤੰਦਰੁਸਤੀ ਬਖਸ਼ੇ। ਸਾਡੇ ਪੰਜਾਬ ਦੇ ਸਨਮਾਨਿਤ ਕਿਸਾਨ ਨੇਤਾ ਨੇ ਔਰ ਭਾਰਤੀ ਜਨਤਾ ਪਾਰਟੀ ਉਹਨਾਂ ਨਾਲ ਪੂਰੀ ਤਰ੍ਹਾਂ ਸਹਾਨੁਭੂਤੀ ਰੱਖਦੀ ਹੈ ਔਰ ਉਹਨਾਂ ਦੀ ਸਵਾਸਥ ਦੀ ਚਿੰਤਾ ਕਰਦੇ ਹੋਏ ਅਸੀਂ ਕਾਮਨਾ ਕਰਦੇ ਹਾਂ ਕਿ ਉਹ ਆਪਣੀ ਜਿਹੜੀ ਹੈਗੀ ਹੈ, ਸਾਡੀ ਬੇਨਤੀ ਵੀ ਹੈਗੀ ਉਹਨਾਂ ਨੂੰ ਕਿ ਉਹ ਜਿਹੜੀ ਲੋੜੀਂਦੀ ਮੈਡੀਕਲ ਏਡ ਹੈਗੀ ਹੈ, ਉਹ ਜ਼ਰੂਰ ਲੈਣ। ਔਰ ਰਹੀ ਗੱਲ ਜਿਸ ਤਰੀਕੇ ਦੇ ਨਾਲ MSP ਦਾ ਜਾਂ ਦੂਸਰਾ ਇਸ਼ੂ ਹੈਗਾ, ਹਰ ਚੀਜ਼ ਦਾ ਰਸਤਾ ਗੱਲਬਾਤ ਰਾਹੀਂ ਹੁੰਦਾ ਹੈਗਾ। ਔਰ ਜਦੋਂ ਇਹਨਾਂ ਨੇ ਇਹ ਐਜੀਟੇਸ਼ਨ ਸ਼ੁਰੂ ਕਰਨੀ ਸੀਗੀ, ਉਦੋਂ ਚੰਡੀਗੜ੍ਹ ਦੇ ਵਿੱਚ ਸਾਡੇ ਤਿੰਨ ਵਾਰੀ ਤਿੰਨ ਤਿੰਨ ਮੰਤਰੀ ਆ ਕੇ ਇਹਨਾਂ ਨਾਲ ਗੱਲਬਾਤ ਕਰਕੇ ਗਏ ਔਰ ਇਹਨਾਂ ਨੇ ਕਿਹਾ ਕਿ MSP, ਜਿੱਥੇ ਕੁਝ ਤੱਕ ਪੰਜਾਬ ਦਾ ਸਵਾਲ ਹੈਗਾ, ਪੰਜਾਬ ਦੀਆਂ ਮੁੱਖ ਫਸਲਾਂ ਝੋਨਾ ਤੇ ਕਣਕ ਹੈਗਾ।
ਉਹਦੇ ਤੇ ਆਲਰੇਡੀ MSP ਤੇ ਖਰੀਦੀ ਕੀਤੀ ਜਾ ਰਹੀ ਹੈ। ਅਸੀਂ ਇਹਨਾਂ ਨੂੰ ਇਹ, ਉਹਨਾਂ ਨੇ ਸਾਡੇ ਮੰਤਰੀਆਂ ਨੇ ਇਹ ਕਿਹਾ ਕਿ ਤੁਸੀਂ ਦੱਸੋ ਹੋਰ ਕਿਹੜੀਆਂ ਫਸਲਾਂ ਤੇ ਉੱਤੇ ਕਰਨੀ ਹੈ। ਉੱਥੇ ਪੰਜ ਫਸਲਾਂ ਦੀ ਗੱਲ ਹੋਈ, ਨਰਮਾ, ਮੱਕਾ ਤੇ ਤਿੰਨ ਦਾਲਾਂ। ਉਹਨਾਂ ਨੇ ਕਿਹਾ ਕਿ ਅਸੀਂ 5 ਸਾਲ ਲਈ ਉਹ ਵੀ ਲਿਖ ਕੇ ਤੁਹਾਨੂੰ ਦੇਣ ਨੂੰ ਤਿਆਰ ਹਾਂ, ਉਹਦੀ ਗਰੰਟੀ ਦੇਣ ਨੂੰ ਤਿਆਰ ਹਾਂ ਕਿ 5 ਸਾਲ ਅਸੀਂ ਜਿਹੜਾ ਹੈਗਾ ਅਗਲੇ 5 ਸਾਲ ਲਗਾਤਾਰ MSP ਤੇ ਇਹ ਸਾਰੀਆਂ ਫਸਲਾਂ ਚੱਕਾਂਗੇ। ਫਿਰ ਉਹਦੇ ਬਾਅਦ ਕੀ ਰਹਿੰਦਾ ਹੈ? ਕਿਉਂਕਿ ਪੰਜਾਬ ਦੀਆਂ ਸਾਰੀਆਂ ਫਸਲਾਂ ਤੇ MSP ਖਰੀਦਣ ਦੀ ਗੱਲ ਹੋ ਗਈ। ਅਸੀਂ ਤਾਂ ਫਿਰ ਵੀ ਇਹ ਕਿਹਾ ਕਿ ਤੁਸੀਂ ਇਹ ਦੱਸੋ ਕਿ ਇਹਨਾਂ ਪੰਜਾਂ ਫਸਲਾਂ ਦੇ ਇਲਾਵਾ ਵੀ ਪੰਜਾਬ 'ਚ ਤੁਸੀਂ ਕਿਹੜੀ ਫਸਲ ਉਗਾਉਣਾ ਚਾਹੁੰਦੇ ਹੋ, ਕਿਹੜੀ ਫਸਲ ਚਾਹੁੰਦੇ ਹੋ ਕਿ ਉਹ MSP ਤੇ ਖਰੀਦੀ ਜਾਵੇ। ਅਸੀਂ ਤੁਹਾਨੂੰ ਇਹ ਵਿਸ਼ਵਾਸ ਦਿਲਾਉਂਦੇ ਹਾਂ ਕਿ ਪੰਜਾਬ ਦੇ ਵਿੱਚ ਪੈਦਾ ਹੋਣ ਵਾਲੀ ਹਰ ਫਸਲ ਦਾ ਇੱਕ ਇੱਕ ਦਾਣਾ ਜਿਹੜਾ ਹੈਗਾ ਵਾ ਕੇਂਦਰ ਸਰਕਾਰ MSP ਤੇ ਚੱਕੇਗੀ। ਲੇਕਿਨ ਉਹਦੇ ਬਾਅਦ ਵੀ ਮੈਂ ਨਾ ਮਾਨੂੰ, ਹੁਣ ਉੱਥੇ ਕੀ ਕਰੀਏ? ਇਸ ਕਰਕੇ ਇਹ ਡੈਡਲੌਕ ਪਿਆ ਹੋਇਆ ਕਿ ਵੀ ਮੈਂ ਨਾ ਮਾਨੂੰ। ਔਰ ਜਦੋਂ ਆਪਾਂ ਗੱਲ ਕਰੀਏ ਪੰਜਾਬ ਦੀ, ਹੁਣ ਅੱਜ ਚਾਹੇ ਸ਼ੰਭੂ ਬਾਰਡਰ ਹੋਵੇ, ਚਾਹੇ ਖਨੌਰੀ ਬਾਰਡਰ ਹੋਵੇ, ਉਹਦੇ ਬਲੌਕ ਹੋਣ ਨਾਲ ਨੁਕਸਾਨ ਕਿਹਨੂੰ ਹੋ ਰਿਹਾ? ਪੰਜਾਬੀਆਂ ਨੂੰ ਹੋ ਰਿਹਾ, ਪੰਜਾਬ ਦੇ ਵਪਾਰ ਨੂੰ ਹੋ ਰਿਹਾ, ਪੰਜਾਬ ਦੇ ਲੋਕਾਂ ਨੂੰ ਔਖੇ ਹੋ ਰਹੇ ਆਉਣ ਜਾਣ ਤੋਂ, ਕਰਨ ਤੋਂ। ਤੇ ਆਪਾਂ ਪੰਜਾਬ ਦੇ ਕਿਹੜੇ ਹਿੱਤ ਦੀ ਗੱਲ ਕਰਦੇ ਪਏ ਹਾਂ? ਸੋ ਮੇਰੀ ਇੱਕ ਬੇਨਤੀ ਹੈਗੀ ਹੈ ਕਿਸਾਨ ਜਥੇਬੰਦੀਆਂ ਦੇ ਲੀਡਰਾਂ ਨੂੰ ਕਿ ਆਪਾਂ ਰਾਜਨੀਤੀ ਤੋਂ ਉੱਪਰ ਉੱਠੀਏ, ਆਪਾਂ ਪੰਜਾਬ ਦੇ ਹਿੱਤ ਦੀ ਗੱਲ ਕਰੀਏ। ਔਰ ਮੈਂ ਹੁਣ ਅੱਜ ਵੀ ਕਹਿਣਾ ਹੈਗਾ ਕਿ ਤੁਸੀਂ ਦੱਸੋ ਪੰਜਾਬ ਦੀ ਕਿਹੜੀ ਫਸਲ MSP ਦੀ ਗਰੰਟੀ ਚਾਹੁੰਦੇ ਹੋ? ਅਸੀਂ ਪੰਜਾਬ ਦੀਆਂ ਹਰ ਇੱਕ ਦਾਣਾ ਚੱਕਣ ਨੂੰ ਕੇਂਦਰ ਸਰਕਾਰ ਨਾਲ ਗੱਲਬਾਤ ਕਰਕੇ ਤਿਆਰ ਹਾਂ। ਤੁਸੀਂ ਅੱਜ ਵੀ ਜੇ ਅੱਗੇ ਆਓ ਔਰ ਦੱਸੋ ਕਿ ਸਾਡੀਆਂ ਆਹ ਫਸਲਾਂ ਜਿਹੜੀਆਂ ਅਸੀਂ ਚਾਹੁੰਦੇ MSP ਤੇ ਚੱਕੀਆਂ ਜਾਣ ਪੰਜਾਬ ਦੀਆਂ, ਤੇ ਅਸੀਂ ਉਹ ਕਰਾਂਗੇ। ਆਪਾਂ ਪੰਜਾਬ ਦੀ ਗੱਲ ਕਰੀਏ, ਆਪਾਂ ਗੱਲ ਕਰਦੇ ਹਾਂ ਪੂਰੇ ਦੇਸ਼ ਭਰ ਦੀ, ਤੇ ਔਖੇ ਹੋ ਰਹੇ ਸਾਡੇ ਪੰਜਾਬ ਦੇ ਲੋਕ। ਸੋ ਇਹ ਮੇਰੀ ਬੇਨਤੀ ਹੈ ਕਿਸਾਨ ਜਥੇਬੰਦੀਆਂ ਨੂੰ ਜਿਹੜੀਆਂ ਧਰਨੇ ਤੇ ਬੈਠੀਆਂ ਨੇ ਕਿ ਡੱਲੇਵਾਲ ਸਾਹਿਬ ਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਸਾਡੇ ਸਭ ਦੀ ਸਹਾਨੁਭੂਤੀ ਉਹਨਾਂ ਨਾਲ ਹੈ, ਸਭ ਦੀ ਚਿੰਤਾ ਉਹਨਾਂ ਨਾਲ ਹੈ। ਆਓ ਆਪਾਂ ਰਲ ਕੇ ਪੰਜਾਬ ਦੇ ਹਿੱਤ ਦੀ ਗੱਲ ਕਰੀਏ ਔਰ ਪੰਜਾਬ ਦੇ ਵਿਕਾਸ ਦੀ ਗੱਲ ਕਰੀਏ। ਇਹ ਰੋਜ਼ ਦੇ ਬੰਦ ਔਰ ਧਰਨੇ ਔਰ ਇਹਨਾਂ ਨਾਲ ਜਿਹੜਾ ਹੈਗਾ ਵਾ ਪੰਜਾਬ ਦੀ ਇਕੋਨੋਮੀ ਵੀ ਤਬਾਹ ਹੋ ਰਹੀ ਹੈ ਔਰ ਉਹਦਾ ਰਿਜ਼ਲਟ ਕੁਛ ਨਹੀਂ ਨਿਕਲਦਾ। ਸੋ ਮੇਰੀ ਬੇਨਤੀ ਹੈ ਕਿ ਆਓ ਰਲ ਕੇ ਆਪਾਂ ਪੰਜਾਬ ਦੇ ਹਿੱਤ ਦੀ ਗੱਲ ਕਰੀਏ ਔਰ ਪੰਜਾਬ ਨੂੰ, ਪੰਜਾਬ ਦੇ ਕਿਸਾਨ ਦੀ ਖੁਸ਼ਹਾਲੀ ਦੀ ਗੱਲ ਕਰੀਏ, ਕਿਸਾਨ ਨੂੰ ਫਸਲ ਦਾ ਵਾਜਬ ਮੁੱਲ ਮਿਲੇ ਉਹਦੇ ਵਾਸਤੇ ਗੱਲ ਕਰੀਏ, ਕਿਸਾਨ ਦਾ ਇੱਕ ਇੱਕ ਦਾਣਾ ਚੱਕਿਆ ਜਾਵੇ ਉਹਦੇ ਵਾਸਤੇ ਗੱਲ ਕਰੀਏ। ਇੰਨੀਆਂ ਬੇਨਤੀਆਂ ਮੇਰੀਆਂ ਸਾਰੀ ਕਿਸਾਨ ਜਥੇਬੰਦੀਆਂ ਨੂੰ ਨੇ।
ਸਰੀਨ ਸਾਹਿਬ, ਇੱਕ ਸੁਪਰੀਮ ਕੋਰਟ ਵੱਲੋਂ ਕਮੇਟੀ ਦਾ ਗਠਨ ਕੀਤਾ ਗਿਆ ਸੀਗਾ, ਕਿਸਾਨਾਂ ਨੂੰ ਗੱਲਬਾਤ ਲਈ ਪੰਚਕੂਲਾ ਬੁਲਾਇਆ ਗਿਆ ਸੀਗਾ, ਪਰ PW ਉੱਥੇ ਡੀ ਫਾਰਮ ਦੇ ਵਿੱਚ, ਪਰ ਸਾਫ਼ ਤੌਰ ਤੇ ਕਿਸਾਨਾਂ ਨੇ ਉੱਥੇ ਜਾਣ ਤੋਂ ਮਨਾ ਕਰ ਦਿੱਤਾ। ਉਹ ਕਹਿੰਦੇ ਇਸ ਨਾਲ ਸਾਡੇ ਜਿਹੜੇ ਅੰਦੋਲਨ ਨੂੰ ਢਾਹ ਲੱਗੇਗੀ। ਸੋ ਕਿਸ ਤਰ੍ਹਾਂ ਦੇਖਦੇ ਹੋ ਵੀ ਗੱਲਬਾਤ ਕਰਨ ਲਈ ਕਮੇਟੀ ਬਣਾਈ ਹੈ ਪਰ ਰੱਦ ਕਰ ਦਿੱਤੀ?
ਦੇਖੋ, ਗੱਲ ਸਮੱਸਿਆ ਤੇ ਇੱਥੇ ਹੀ ਬੈਠੀ ਹੈ ਨਾ।
ਕਿ ਆਪਾਂ ਗੱਲ ਨੂੰ ਨਿਬੇੜਨਾ ਨਹੀਂ ਚਾਹੁੰਦੇ ਜੀ। ਜਦੋਂ ਸਾਡੇ ਤਿੰਨ ਮੰਤਰੀਆਂ ਨੇ ਆ ਕੇ ਇਹਨਾਂ ਨਾਲ ਗੱਲਬਾਤ ਕੀਤੀ ਔਰ ਇਹਨਾਂ ਨੂੰ ਪੁੱਛਿਆ ਕਿ ਤੁਸੀਂ ਦੱਸੋ ਕਿਹੜੀ ਫਸਲ ਚਾਹੁੰਦੇ ਹੋ, ਅਸੀਂ ਖਰੀਦਣ ਨੂੰ ਤਿਆਰ ਹਾਂ, ਤੇ ਫਿਰ ਵੀ ਮੈਂ ਨਾ ਮਾਨੂੰ। ਹੁਣ ਮੈਂ ਨਾ ਮਾਨੂੰ ਜਿੱਥੇ ਹੋਵੇ ਉੱਥੇ ਕੀ ਕਰੇਗਾ ਬੰਦਾ? ਅਸੀਂ ਵੀ ਹੈਲਪਲੈਸ ਹੈਗੇ ਹਾਂ। ਅਸੀਂ ਚਾਹੁੰਦੇ ਹਾਂ ਪੰਜਾਬ ਦੇ ਕਿਸਾਨ ਦਾ ਭਲਾ ਹੋਵੇ, ਅਸੀਂ ਚਾਹੁੰਦੇ ਹਾਂ ਪੰਜਾਬ ਦੇ ਕਿਸਾਨ ਦੀ ਫਸਲ ਦਾ ਇੱਕ ਇੱਕ ਦਾਣਾ ਚੱਕਿਆ ਜਾਵੇ, ਲੇਕਿਨ ਇਹ ਜਥੇਬੰਦੀਆਂ ਵਾਲੇ ਜੇ ਕਿਸੇ ਗੱਲ ਤੇ ਹੀ ਨਹੀਂ ਆਉਣਾ ਤੇ ਅਸੀਂ ਕੀ ਕਰਾਂਗੇ? ਹੁਣ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਹੈ ਤੇ ਉਹਦੇ ਨਾਲ ਵੀ ਅਸੀਂ ਗੱਲ ਨਹੀਂ ਕਰਨੀ। ਸੋ ਰਸਤਾ ਤੇ ਗੱਲਬਾਤ ਰਾਹੀਂ ਹੱਲ ਹੋਣਾ ਔਰ ਗੱਲਬਾਤ ਚੋਂ ਹੀ ਅੱਗੇ ਰਸਤਾ ਨਿਕਲਣਾ। ਸੋ ਇਸ ਕਰਕੇ ਮੇਰੀ ਬੇਨਤੀ ਹੈ ਜਥੇਬੰਦੀਆਂ ਨੂੰ ਕਿ ਆਉਣ ਅੱਗੇ ਵੱਧ ਕੇ। ਹੁਣ ਤੇ ਸੁਪਰੀਮ ਕੋਰਟ ਦੀ ਕਮੇਟੀ ਹੈ ਜੀ, ਇਹ ਤੇ ਪੋਲੀਟੀਕਲ ਕਮੇਟੀ ਕੋਈ ਨਹੀਂ ਗੀ। ਤੇ ਸੁਪਰੀਮ ਕੋਰਟ ਦੀ ਕਮੇਟੀ ਤੇ ਵੀ ਆਪਾਂ ਵਿਸ਼ਵਾਸ ਨਹੀਂ ਕਰਨਾ, ਫਿਰ ਆਪਾਂ ਚਾਹੁੰਦੇ ਕੀ ਆ? ਇਹ ਫਿਰ ਪੰਜਾਬ ਦੀ ਜਨਤਾ ਨੂੰ ਦੱਸ ਦਿਓ।
ਅੱਛਾ, ਕੱਲ੍ਹ ਇੱਕ ਭਗਵੰਤ ਮਾਨ ਮੁੱਖ ਮੰਤਰੀ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹ ਕਹਿੰਦੇ ਅਸੀਂ ਐਂਬੂਲੈਂਸ ਦੇਣ ਨੂੰ ਤਿਆਰ ਹੈ, ਪਰ ਦੂਜੇ ਪਾਸੇ ਉਹਨੇ ਕੇਂਦਰ ਤੇ ਸਵਾਲ ਵੀ ਖੜੇ ਕੀਤੇ ਨੇ ਕਿ ਕੇਂਦਰ ਗੱਲਬਾਤ ਕਰਨ ਨੂੰ ਤਿਆਰ ਨਹੀਂ ਹੈਗੀ, ਗੱਲਬਾਤ ਨਹੀਂ ਕਰ ਰਹੀ, ਉਹਨਾਂ ਤੱਕ ਪਹੁੰਚ ਨਹੀਂ ਕਰ ਰਹੀ ਕਿਸਾਨਾਂ ਤੱਕ। ਸੋ ਲੱਗਦਾ ਵੀ ਇਹਦੇ ਵਿੱਚ ਸਿਆਸਤ ਕਿਤੇ ਨਾ ਕਿਤੇ ਭਾਰੂ ਹੈ।
ਮੈਂ ਕਹਿੰਦਾ ਆਮ ਆਦਮੀ ਪਾਰਟੀ ਤੋਂ ਘਟੀਆ ਸਿਆਸਤ ਕੋਈ ਨਹੀਂ ਕਰ ਸਕਦਾ। ਸਾਰੇ ਜਾਣਦੇ ਆ ਕਿ ਇਹਨਾਂ ਜਥੇਬੰਦੀਆਂ ਦੀ ਐਫੀਲੀਏਸ਼ਨਸ ਕਿੱਥੇ ਹੈਗੀਆਂ ਨੇ, ਸਾਰੇ ਜਾਣਦੇ ਨੇ ਕਿ ਇਹਨਾਂ ਨੂੰ ਧਰਨਿਆਂ ਤੇ ਕਿਹਨੇ ਬਿਠਾਇਆ। ਭਗਵੰਤ ਮਾਨ ਨੂੰ ਕੋਈ ਪੁੱਛੇ ਆ, ਭਗਵੰਤ ਮਾਨ ਜੀ ਤੁਹਾਡੀ ਵੀਡੀਓ ਹੈਗੀ ਹੈ ਕਿ ਮੈਂ 2022 ਚ ਸਾਡੀ ਸਰਕਾਰ ਬਣਾ ਦਿਓ, ਮੈਂ ਪੰਜਾਬ ਦੀ ਸਾਰੀਆਂ ਫਸਲਾਂ ਨੂੰ MSP ਚੱਕਾਂਗਾ। ਤੁਸੀਂ ਦੱਸੋ ਕਿੰਨੀਆਂ ਫਸਲਾਂ ਚੱਕ ਲਈਆਂ MSP ਦੇ ਤੁਸੀਂ? ਤੁਸੀਂ ਤਾਂ ਆਪਣਾ ਮੂੰਗੀ ਦੀ ਫਸਲ ਬਿਜਵਾ ਕੇ ਮੁੜ ਕੇ MSP ਚੱਕਣ ਤੋਂ ਭੱਜ ਗਏ।
ਮੂੰਗੀ ਦੀ।
ਤੁਹਾਨੂੰ ਕੋਈ ਬੋਲਣ ਦਾ ਅਧਿਕਾਰ, ਮੌਲਿਕ ਅਧਿਕਾਰ ਹੈਗਾ? ਤੁਸੀਂ ਪ੍ਰਦੇਸ਼ ਦੇ ਮੁੱਖ ਮੰਤਰੀ ਹੋ, ਤੁਸੀਂ ਸਰਕਾਰ ਚਲਾਓ, ਸਟੇਜ ਨਾ ਚਲਾਓ। ਇਹ ਕਿਸਾਨਾਂ ਨਾਲ ਗੱਲਬਾਤ ਕਰੋ, ਰਸਤੇ ਖੁਲਵਾਓ, ਉਹਨਾਂ ਦੇ ਜਿਹੜਾ ਹੈਗਾ ਅਨਸ਼ਨ ਤੇ ਬੈਠੇ ਨੇ ਉਹਨੂੰ ਤੁਰਵਾਓ ਔਰ ਪੰਜਾਬ ਦਾ ਭਲਾ ਸੋਚੋ। ਤੁਸੀਂ ਰਾਜਨੀਤੀ ਕਰਨੀ ਬੰਦ ਕਰੋ। ਜਿਹੜੀ ਗੱਲਾਂ ਤੁਸੀਂ ਕਰਦੇ ਹੋ ਨਾ, ਪਹਿਲਾਂ ਆਪਣੇ ਵਾਅਦੇ ਪੂਰੇ ਕਰੋ ਨਾ। ਤੁਸੀਂ ਕਿਹਾ ਸੀਗਾ, ਤੁਹਾਡੀ ਤਾਂ ਚੁਟਕੀ ਵਾਲੀ ਮੰਤਰੀ ਵੀ ਸੀਗੀ ਕਿ ਚੁਟਕੀ ਮਾਰ ਕੇ ਮੈਂ MSP ਦੇ ਦੇਗੀ ਆਮ ਆਦਮੀ ਪਾਰਟੀ, ਫਿਰ ਕਿਉਂ ਨਹੀਂ ਦਿੱਤੀ ਅਜੇ ਤੱਕ MSP? ਤੁਸੀਂ ਵਾਅਦਾ ਕੀਤਾ ਸੀਗਾ ਕਿ 22 ਚ ਸਾਡੀ ਸਰਕਾਰ ਬਣਾ ਦਿਓ, ਮੈਂ ਪੰਜਾਬ ਦੀਆਂ 22 ਫਸਲਾਂ ਤੇ MSP ਚੱਕਾਂਗਾ, ਤੇ ਦੱਸੋ ਕਿਹੜੀ ਫਸਲ ਅੱਜ ਤੱਕ ਤੁਸੀਂ MSP? ਤੁਸੀਂ ਤੇ ਜਿਹੜਾ ਹੜ੍ਹ ਦਾ ਪੈਸਾ ਆਇਆ ਕੇਂਦਰ ਸਰਕਾਰ ਦਾ, ਉਹ ਵੀ ਕਿਸਾਨਾਂ ਤੱਕ ਨਾ ਪਹੁੰਚਾਇਆ। ਤੁਸੀਂ ਕਿਹਾ ਸੀ ਮੈਂ ਮੁਰਗੀ ਦੇ ਵੀ ਪੈਸੇ ਦਿਆਂਗਾ, ਮੈਂ ਅੰਡੇ ਦੇ ਵੀ ਪੈਸੇ ਦਿਆਂਗਾ, ਮੈਂ ਬੱਕਰੀ ਦੇ ਵੀ ਪੈਸੇ ਦਿਆਂਗਾ, ਮੈਂ ਡੰਗਰਾਂ ਦੇ ਪੈਸੇ ਵੀ ਦਿਆਂਗਾ, ਜਿਹੜੇ ਘਰ ਡਿੱਗੇ ਹੋਏ ਉਹਨਾਂ ਦੇ ਪੈਸੇ ਵੀ ਦਿਆਂਗਾ, ਫਸਲਾਂ ਦੇ ਵੀ ਪੈਸੇ ਦਿਆਂਗਾ। ਨਾ ਤੁਸੀਂ ਫਸਲਾਂ ਦਾ ਪੈਸਾ ਦਿੱਤਾ, ਨਾ ਜਿਹੜੇ ਕਿਸਾਨਾਂ ਦੇ ਘਰ ਢਹਿ ਗਏ ਫਲੱਡ ਦੇ ਵਿੱਚ ਉਹਦਾ ਪੈਸਾ ਦਿੱਤਾ, ਨਾ ਕੋਈ ਡੰਗਰਾਂ ਦਾ ਪੈਸਾ ਦਿੱਤਾ, ਹੋਰ ਛੱਡੋ ਤੁਸੀਂ ਤਾਂ ਮੁਰਗੀ ਦੇ ਅੰਡੇ ਤੱਕ ਦਾ ਵੀ ਪੈਸਾ ਨਾ ਉਹਨਾਂ ਨੂੰ ਦਿੱਤਾ ਗਰੀਬਾਂ ਨੂੰ। ਤੇ ਤੁਸੀਂ ਕਿਹੜੇ ਕਿਹੜੇ ਪਾਸੋਂ ਕਿਸਾਨ ਹਿੱਤ ਦੀ ਗੱਲ ਕਰਦੇ ਹੋ? ਜੇ ਅੱਜ ਕਿਸਾਨ ਦੀ ਹਾਲਤ ਮਾੜੀ ਹੈ ਪੰਜਾਬ ਦੇ ਵਿੱਚ, ਉਹਦੇ ਵਾਸਤੇ ਸਿੱਧੇ ਤੌਰ ਦੇ ਉੱਤੇ ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ ਜ਼ਿੰਮੇਵਾਰ ਹੈ।
ਸੋ ਜਿੱਦਾਂ ਕਿ ਅਨਿਲ ਸਰੀਨ ਨੇ ਕਿਹਾ ਕਿ ਧਰਨੇ ਤੋਂ ਪਹਿਲਾਂ ਵੀ ਸਾਡੇ ਤਿੰਨ ਮੰਤਰੀ ਆ ਕੇ ਗੱਲਬਾਤ ਕਰਕੇ ਗਏ ਸੀ ਤੇ ਉਹਨਾਂ ਨੇ ਕਿਹਾ ਸੀ ਵੀ ਦੱਸੋ ਕਿਹੜੀਆਂ ਫਸਲਾਂ ਦੇ MSP ਚਾਹੁੰਦੇ ਅਸੀਂ ਦੇਣ ਨੂੰ ਤਿਆਰ ਹਾਂ, ਪਰ ਉਹਨੇ ਪੰਜਾਬ ਸਰਕਾਰ ਦੇ ਉੱਤੇ ਵੀ ਨਿਸ਼ਾਨੇ ਸਾਧੇ ਨੇ। ਉਹਨੇ ਕਿਹਾ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਦੋਂ ਸਰਕਾਰ ਨਹੀਂ ਸੀ ਤਾਂ ਅਸੀਂ ਵੱਡੇ ਵੱਡੇ ਦਾਅਵੇ ਕਰਦੇ ਸੀ ਕਿਸਾਨਾਂ ਨੂੰ ਲੈ ਕੇ, ਹੁਣ ਕਰੋ ਕਿਸਾਨਾਂ ਦਾ ਮਸਲਾ ਹੱਲ। ਹੁਣ ਵੇਖਣਾ ਹੋਵੇਗਾ ਅਨਿਲ ਸਰੀਨ ਦੇ ਇਸ ਬਿਆਨ ਨੂੰ ਲੈ ਕੇ ਕਿਸਾਨ ਕੀ ਕਹਿੰਦੇ ਨੇ ਜਾਂ ਆਮ ਆਦਮੀ ਪਾਰਟੀ ਕੀ ਕਹਿੰਦੀ ਹੈ ਜਾਂ ਸਰੀਨ ਸਾਹਿਬ ਇਹਨਾਂ ਦਾ ਮਸਲਾ ਹੱਲ ਕਰਾਉਂਦੇ ਨੇ ਨਹੀਂ ਕਰਾਉਂਦੇ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।